Audio Jungle. Audio Jungle.
ਸਾਰੇ ਹੀ ਦਰਸ਼ਕ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਦੋਸਤੋ, ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਔਰ ਤੁਹਾਡੀ ਚੜ੍ਹਦੀ ਕਲਾ ਦੀ ਪ੍ਰਮਾਤਮਾ ਪਾਸੋਂ ਅਸੀਂ ਕਾਮਨਾ ਕਰਦੇ ਹਾਂ। ਸੋ ਦੋਸਤੋ, ਹਾਜ਼ਰ ਹਾਂ ਅੱਜ ਦੀ ਮੌਸਮ ਦੀ ਤਾਜ਼ਾ ਅਪਡੇਟ ਲੈ ਕੇ। ਤੁਸੀਂ ਜੁੜ ਚੁੱਕੇ ਹੋ ਹੱਕ ਸੱਚ ਦੀ ਆਵਾਜ਼ ਨਿਊਜ਼ ਪੰਜਾਬ ਅਤੇ MAND NEWS PUNJAB ਚੈਨਲ ਦੇ ਨਾਲ। ਅੱਜ 18 ਸਤੰਬਰ ਦਾ ਦਿਨ ਹੋ ਚੁੱਕਿਆ, ਦਿਨ ਵੀਰਵਾਰ, 3 ਦਿਨ ਅੱਸੂ ਦਾ ਮਹੀਨਾ ਜਾ ਚੁੱਕਿਆ। ਮੌਸਮ ਉੱਤਰ ਭਾਰਤ ਦਾ ਕੱਲ੍ਹ ਤੋਂ ਹੀ ਥੋੜ੍ਹਾ ਥੋੜ੍ਹਾ ਬਦਲਿਆ ਹੋਇਆ, ਠੀਕ ਆ, ਭਲਾ ਪੰਜਾਬ ਦੇ ਵਿੱਚ ਉਹਦਾ ਅਸਰ ਨਹੀਂ ਦਿਖਿਆ, ਪਰ ਉੱਤਰ ਭਾਰਤ ਦਾ ਜਿਹੜਾ ਮੌਸਮ ਆ ਉਹ ਜ਼ਿਆਦਾਤਰ ਉੱਤਰ ਪ੍ਰਦੇਸ਼, ਹਿਮਾਚਲ, ਉੱਤਰਾਖੰਡ ਅਤੇ ਰਾਜਸਥਾਨ ਦੇ ਕੁਝ ਹਿੱਸੇ, ਜਿੱਥੇ ਥੋੜ੍ਹੀ ਬਹੁਤੀ ਬੂੰਦਾਬਾਂਦੀ ਅਤੇ ਕੁਛ ਮੀਂਹ ਵੀ ਪਿਆ। ਸੋ ਉੱਤਰ ਭਾਰਤ ਦਾ ਇਲਾਕਾ ਕਾਫੀ ਵਿਸ਼ਾਲ ਆ। ਉੱਤਰ ਭਾਰਤ ਦਾ ਮਤਲਬ ਇਹ ਨਹੀਂ ਹੁੰਦਾ ਵੀ ਆਪਾਂ ਇਕੱਲੇ ਪੰਜਾਬ ਦੀ ਗੱਲ ਕਰਦੇ ਹਾਂ। ਉੱਤਰ ਭਾਰਤ ਦੇ ਵਿੱਚ ਇਹ ਆਪਣਾ ਸਾਰਾ ਇਲਾਕਾ ਆ ਜਾਂਦਾ, ਜੰਮੂ ਕਸ਼ਮੀਰ ਤੋਂ ਲੈ ਕੇ ਹਿਮਾਚਲ, ਉੱਤਰਾਖੰਡ, ਉੱਤਰ ਪ੍ਰਦੇਸ਼, ਰਾਜਸਥਾਨ, ਦਿੱਲੀ ਤੱਕ ਦੇ ਸਾਰੇ ਇਲਾਕੇ, ਹਰਿਆਣਾ ਵੀ ਵਿੱਚ ਹੀ ਆ ਗਿਆ। ਸੋ ਇਸ ਕਰਕੇ ਇਹਨਾਂ ਇਲਾਕਿਆਂ ਦੇ ਵਿੱਚ ਕਈ ਥਾਈਂ ਕੱਲ੍ਹ ਬਾਰਿਸ਼ ਹੋਈ ਆ, ਬੱਦਲਵਾਈ ਰਹੀ ਆ। ਜੇ ਆਪਾਂ ਅੱਜ ਦੀ ਗੱਲ ਕਰੀਏ, ਅੱਜ ਵੀ ਉੱਤਰ ਭਾਰਤ ਦੇ ਕਈ ਹਿੱਸਿਆਂ ਦੇ ਵਿੱਚ ਬਾਰਿਸ਼ ਹੋਣ ਦੀ ਸੰਭਾਵਨਾ ਬਣੀ ਹੋਈ ਆ। ਰਾਜਸਥਾਨ ਦਾ ਕੁਝ ਹਿੱਸਾ ਇਹੋ ਜਿਹਾ ਜਿੱਥੇ ਇਸ ਵਕਤ ਮਾੜੀ ਮੋਟੀ ਬੂੰਦਾਬਾਂਦੀ ਹੋ ਵੀ ਰਹੀ ਆ ਅਤੇ ਕਾਫੀ ਬੱਦਲ ਨੇ ਅੱਧੇ ਕੁ ਹਿੱਸੇ ਦੇ ਵਿੱਚ, ਕਿਉਂਕਿ ਰਾਜਸਥਾਨ ਦੇ ਕੁਝ ਹਿੱਸੇ ਤੋਂ ਮੌਨਸੂਨ ਦੀ ਵਾਪਸੀ ਹੋ ਚੁੱਕੀ ਆ। ਸੋ ਇਸ ਕਰਕੇ ਕੁਝ ਕੁ ਹਿੱਸਾ ਰਾਜਸਥਾਨ ਦਾ ਜਿੱਥੇ ਇਸ ਵਕਤ ਵੀ ਕੁਝ ਬੂੰਦਾਬਾਂਦੀ ਹੋ ਰਹੀ ਆ। ਸੋ ਜਿਹੜਾ ਅੱਜ ਦਾ ਜਿਹੜਾ ਹੈਗਾ ਮੌਸਮ ਦਾ ਪ੍ਰੋਗਰਾਮ ਇਸ ਤਰ੍ਹਾਂ ਵੀ ਪੰਜਾਬ ਦੇ ਵਿੱਚ ਅੱਜ ਜਿਹੜਾ ਮੌਸਮ ਆਮ ਤੌਰ 'ਤੇ ਧੁੱਪ ਛਾਂ ਵਾਲਾ ਹੀ ਰਹੂਗਾ। ਅੱਜ ਪੰਜਾਬ ਦੇ ਵਿੱਚ ਜਿਹੜਾ ਕੋਈ ਸੰਭਾਵਨਾ ਨਹੀਂ ਹੈਗੀ ਇੰਨੀ ਬਾਰਿਸ਼ ਦੀ, ਵੀ ਠੀਕ ਆ, ਬੱਦਲ ਆਉਣਗੇ, ਕਦੇ ਧੁੱਪ ਆਊ, ਕਈ ਵਾਰੀ ਬੱਦਲ ਛਾ ਜਾਣਗੇ, ਇਸ ਤਰੀਕੇ ਦਾ ਮੌਸਮ ਰਹੂ। ਇਸੇ ਤਰੀਕੇ ਦੇ ਨਾਲ ਹੀ ਆਪਣੇ ਨਾਲ ਲੱਗਦੇ ਇਲਾਕਿਆਂ ਦਾ ਵੀ ਮੌਸਮ ਇਸੇ ਤਰ੍ਹਾਂ ਹੀ ਬਣਿਆ ਰਹੂਗਾ। ਮੌਸਮ ਦੇ ਵਿੱਚ ਜਿਹੜੀ ਤਬਦੀਲੀ ਆ ਉਹ ਅੱਜ ਅੱਧੀ ਰਾਤ ਤੋਂ ਬਾਅਦ ਆ ਸਕਦੀ ਆ। ਅੱਧੀ ਕੁ ਰਾਤ ਤੋਂ ਬਾਅਦ ਜਿਹੜੀ ਆ ਮੌਨਸੂਨ ਦੀ ਵਾਪਸੀ ਹੋਵੇਗੀ। ਉਹ ਇੱਕ ਬੱਦਲਾਂ ਦਾ ਚੰਗਾ ਝੁੰਡ, ਬੱਦਲਾਂ ਦਾ ਚੰਗਾ ਇੱਕ ਵਧੀਆ ਪੈਚ ਜਿਹੜਾ ਪਾਕਿਸਤਾਨ ਦੀ ਤਰਫ ਤੋਂ ਪੰਜਾਬ ਦੇ ਅੰਦਰ ਪ੍ਰਵੇਸ਼ ਕਰੂਗਾ ਅਤੇ ਜਦੋਂ ਫਿਰ ਉਹ ਪੰਜਾਬ ਦੇ ਅੰਦਰ ਪ੍ਰਵੇਸ਼ ਕਰੂਗਾ ਤਾਂ ਪੰਜਾਬ ਦੇ ਤਕਰੀਬਨ ਕਾਫੀ ਇਲਾਕਿਆਂ ਨੂੰ ਪ੍ਰਭਾਵਿਤ ਕਰੂਗਾ।
ਹੋ ਸਕਦਾ ਵੀ ਇੱਧਰ ਅਬੋਹਰ ਫਾਜ਼ਿਲਕਾ ਥੋੜ੍ਹਾ ਜਿਹਾ ਉਹਦਾ ਅਸਰ ਘੱਟ ਰਵੇ ਤੇ ਆਪਣਾ ਇੱਧਰ ਅੰਮ੍ਰਿਤਸਰ ਤੋਂ ਲੈ ਕੇ ਤਰਨ ਤਾਰਨ, ਗੁਰਦਾਸਪੁਰ, ਪਠਾਨਕੋਟ, ਹੁਸ਼ਿਆਰਪੁਰ, ਜਲੰਧਰ, ਕਪੂਰਥਲਾ ਸਾਰੇ ਹੁੰਦਾ ਹੋਇਆ ਲੁਧਿਆਣੇ ਦਾ ਏਰੀਆ, ਚੰਡੀਗੜ੍ਹ ਤੱਕ, ਫਿਰ ਇੱਧਰੋਂ ਹਿਮਾਚਲ, ਉੱਤਰਾਖੰਡ, ਹਰਿਆਣਾ, ਦਿੱਲੀ ਤੱਕ ਇਹ ਜਿਹੜਾ ਬੱਦਲਾਂ ਦਾ ਪੈਜ ਆ ਇਹ ਬਾਰਿਸ਼ ਦੇਊਗਾ, ਕਿਉਂਕਿ ਮੌਨਸੂਨ ਦੀ ਵਾਪਸੀ ਆ ਇਹ। ਤੇ ਮੌਨਸੂਨ ਵਾਪਸੀ ਸਮੇਂ ਇੱਥੋਂ ਤੱਕ ਜਾਂਦਾ ਹੋਇਆ ਬਾਰਿਸ਼ ਪੰਜਾਬ ਦੇ ਤਕਰੀਬਨ 70-80% ਹਿੱਸਿਆਂ ਦੇ ਵਿੱਚ ਅੱਜ ਅੱਧੀ ਰਾਤ ਤੋਂ ਬਾਅਦ ਜਿਹੜੀ ਬਾਰਿਸ਼ ਦੀ ਸੰਭਾਵਨਾ ਬਣ ਸਕਦੀ ਆ, ਜਿਹੜੀ ਕੱਲ੍ਹ ਅੱਧ ਕੁ ਦਿਨ ਤੱਕ ਰਹੂਗੀ। ਕੱਲ੍ਹ ਦੇ ਅੱਧ ਤੋਂ ਬਾਅਦ ਫਿਰ ਅੱਧੇ ਦਿਨ ਤੋਂ ਬਾਅਦ ਜਿਹੜਾ ਪੰਜਾਬ ਦਾ ਮੌਸਮ ਆ ਸਾਫ਼ ਹੋਣਾ ਸ਼ੁਰੂ ਹੋ ਜਾਊਗਾ। ਫਿਰ ਅੱਗੇ ਬਾਰਿਸ਼ ਦੀ ਸੰਭਾਵਨਾ ਸੋ ਨਹੀਂ ਨਜ਼ਰ ਆ ਰਹੀ। ਅੱਗੇ ਤਾਂ ਫਿਰ ਬਾਰਿਸ਼ ਦੀ ਜਿਹੜੀ ਸੰਭਾਵਨਾ ਉਹ ਬਣਨੀ ਆ ਦੋਸਤੋ, ਜਦੋਂ ਪੱਛਮੀ ਗੜਬੜੀ, ਵੈਸਟਰਨ ਡਿਸਟਰਬੈਂਸ ਆਉਣਗੇ ਉਦੋਂ ਹੋਊਗੀ। ਸੋ ਇਸ ਕਰਕੇ ਇਹਦੇ ਨਾਲ ਨਾਲ ਇਹ ਜਿਹੜੀ ਮੌਨਸੂਨ ਦੀ ਵਾਪਸੀ ਆ ਪੰਜਾਬ ਦੇ ਉੱਤੋਂ ਹੁੰਦੀ ਹੋਈ ਹਰਿਆਣਾ, ਹਰਿਆਣੇ ਦੇ ਨਾਲ ਜਿਹੜਾ ਹਿਮਾਚਲ, ਉੱਤਰਾਖੰਡ ਤੇ ਦਿੱਲੀ ਤੱਕ ਤਕਰੀਬਨ ਇਹ ਅੱਜ ਪ੍ਰਭਾਵਿਤ, ਅੱਜ ਅੱਧੀ ਰਾਤ ਤੋਂ ਲੈ ਕੇ ਕੱਲ੍ਹ ਤੱਕ ਇਹਨਾਂ ਇਲਾਕਿਆਂ ਨੂੰ ਪ੍ਰਭਾਵਿਤ ਕਰੂ ਤੇ ਦਿੱਲੀ ਤੱਕ ਜਾ ਕੇ ਫਿਰ ਹੋ ਸਕਦਾ ਵੀ ਮੌਨਸੂਨ ਦੀ ਵਾਪਸੀ ਆ ਜਿਹੜੀ ਉੱਥੇ ਰੁਕ ਜੇ, ਕਿਉਂਕਿ ਇੱਕੋ ਦਿਨ ਦੇ ਵਿੱਚ ਮੌਨਸੂਨ ਜਿਹੜੀ ਆ ਉਹ ਇੱਕੋ ਦਮ ਪਿੱਛੇ ਨਹੀਂ ਹਟ ਜਾਂਦੀ। ਜਿਵੇਂ ਜਿਵੇਂ ਇਲਾਕਿਆਂ ਨੂੰ ਕਵਰ ਕਰਦੀ ਮੌਨਸੂਨ ਆਉਂਦੀ ਆ, ਉਵੇਂ ਉਵੇਂ ਥੋੜ੍ਹੇ ਥੋੜ੍ਹੇ ਇਲਾਕਿਆਂ ਨੂੰ ਹੀ ਮੌਨਸੂਨ ਜਿਹੜਾ ਹੈ ਪਿੱਛੇ ਹਟਦੀ ਜਿਹੜਾ ਹੈ ਸਾਫ਼ ਕਰਦੀ ਜਾਂਦੀ ਆ। ਸੋ ਇਸ ਕਰਕੇ ਪਾਕਿਸਤਾਨ ਤੋਂ ਉੱਠਿਆ ਬੱਦਲਾਂ ਦਾ ਪੈਜ ਪੰਜਾਬ, ਹਰਿਆਣਾ, ਹਿਮਾਚਲ, ਉੱਤਰਾਖੰਡ, ਦਿੱਲੀ ਤੱਕ ਨੂੰ ਪ੍ਰਭਾਵਿਤ ਕਰਦਾ ਹੋਇਆ ਬਾਰਿਸ਼ ਦੇ ਕੇ ਤੇ ਆਪਣਾ ਜਿਹੜਾ ਮੌਨਸੂਨ ਦੀ ਪੰਜਾਬ ਤੋਂ ਤਕਰੀਬਨ ਸਮਾਪਤੀ ਹੋ ਜਾਊਗੀ ਇੱਕ ਅੱਧੇ ਦਿਨ ਦੇ ਵਿੱਚ ਵਿੱਚ, ਤੇ ਫਿਰ ਅਗਲੀ ਮੌਨਸੂਨ ਤੱਕ ਆਪਾਂ ਇਸ ਮੌਨਸੂਨ ਦਾ ਵਿਦਾਈ ਦੇ ਕੇ ਇੰਤਜ਼ਾਰ ਕਰਾਂਗੇ। ਤੇ ਅੱਜ ਦਾ ਦਿਨ ਜਿਹੜਾ ਪੰਜਾਬ ਦੇ ਉੱਤੇ ਮੌਸਮ ਆ ਇਹ ਸਾਫ਼ ਤੇ ਇਸੇ ਤਰ੍ਹਾਂ ਸਾਫ਼ ਹੀ ਬਣਿਆ ਰਹੂਗਾ, ਮੀਂਹ ਦੀ ਕੋਈ ਸੰਭਾਵਨਾ ਨਹੀਂ। ਪਰ ਸਪਰੇਅ ਵਗੈਰਾ ਕਿਸਾਨ ਵੀਰ ਨਾ ਕਰਨ, ਕਿਉਂਕਿ ਅੱਧੀ ਰਾਤ ਤੋਂ ਬਾਅਦ ਬਾਰਿਸ਼ ਪੈਣ ਦੀ ਸੰਭਾਵਨਾ, ਤਕਰੀਬਨ ਚੰਗੀ ਬਾਰਿਸ਼ ਪੈ ਸਕਦੀ ਆ, ਕਿਉਂਕਿ ਆਖਰੀ ਸਪੈਲ ਹੈ ਮੌਨਸੂਨ ਦਾ ਤੇ ਜਾਂਦਾ ਹੋਇਆ ਮੌਨਸੂਨ ਚੰਗੀ ਬਾਰਿਸ਼ ਪੰਜਾਬ 'ਚ ਦੇ ਕੇ ਜਾ ਸਕਦਾ। ਸੋ ਦਰਸ਼ਕ ਵੀਰੋ, ਇਹ ਸੀ ਅੱਜ ਦੀ ਮੌਸਮ ਦੀ ਜਾਣਕਾਰੀ। ਉਮੀਦ ਕਰਦੇ ਹਾਂ ਕਿ ਤੁਹਾਨੂੰ ਚੰਗੀ ਲੱਗੂ ਤੇ ਤੁਹਾਡੇ ਅੱਗੇ ਬੇਨਤੀ ਆ ਵੀ ਸਾਡੇ ਚੈਨਲਾਂ ਨੂੰ ਸਪੋਰਟ ਜ਼ਰੂਰ ਕਰੋ ਭਾਈ, ਤਾਂ ਕਿ ਸਾਡਾ ਵੀ ਹੌਸਲਾ ਵਧੇ ਤੇ ਅਸੀਂ ਹੋਰ ਵੀ ਚੰਗੀਆਂ ਚੰਗੀਆਂ ਜਾਣਕਾਰੀਆਂ ਲੈ ਕੇ ਤੁਹਾਡੀ ਸੇਵਾ 'ਚ ਹਾਜ਼ਰ ਹੁੰਦੇ ਰਵਾਂਗੇ। ਸੋ ਸਾਰੇ ਦਰਸ਼ਕ ਵੀਰਾਂ ਨੂੰ ਬੇਨਤੀ ਆ, ਸਾਡੇ ਚੈਨਲਾਂ ਨੂੰ ਜ਼ਰੂਰ ਭਾਈ ਲਾਈਕ ਸ਼ੇਅਰ ਵੀਡੀਓ ਨੂੰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਤੁਹਾਡੇ ਸਹਿਯੋਗ ਦੀ ਉਮੀਦ ਕਰਦੇ ਹੋਏ ਤੁਹਾਡਾ ਸਾਰਿਆਂ ਦਾ ਧੰਨਵਾਦ।